ਔਰ ਇੱਥੇ ਗੁੜ ਮਿਲੂਗਾ, ਤੁਸੀਂ ਦੇਖ ਸਕਦੇ ਹੋ ਗੁੜ ਬਿਲਕੁਲ ਕੁਆਲਿਟੀ ਵਾਈਜ਼ ਆ। ਉੱਧਰ ਐਂਟਰੀ ਕਰਦੇ ਹੋ ਬਿਲਕੁਲ। ਆਹ ਦੇਖੋ ਹੁਣ ਦੋਸਤੋ, ਜਿਹੜੀ ਆ ਤਿਆਰ ਹੋ ਰਹੀ ਹੈ, ਬਾਬਾ ਜੀ ਬਹੁਤ ਮਿਹਨਤ ਕਰ ਰਹੇ ਨੇ, ਗਰਮੀ ਦਾ ਟਾਈਮ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਰਾਜਪੁਰੇ ਤੋਂ ਸ਼ਮਸ਼ੇਰ ਸਿੰਘ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਤੁਹਾਨੂੰ ਪਤਾ ਹੈ ਫੂਡ ਬਲੌਗਿੰਗ ਦੇ ਨਾਲ ਤੇ ਹੋਰ ਦੇ ਸੰਬੰਧ ਵਿੱਚ ਤੁਹਾਡੇ ਨਾਲ ਗੱਲਾਂ ਕਰਦੇ ਰਹਿੰਦੇ ਹਾਂ। ਅੱਜ ਅਸੀਂ ਅੰਬਾਲੇ ਰੋਡ ਦੇ ਉੱਤੇ ਖੜੇ ਹਾਂ, ਜਿਹੜਾ ਬਿਲਕੁਲ ਰਾਜਪੁਰੇ ਨੂੰ ਜਾ ਰਿਹਾ ਹੈਗਾ। ਚਮਾਰੂ ਪਾਰ ਕਰਕੇ ਇੱਕ ਗੁੜ ਦੀ ਕੁਲਹਾੜੀ ਲੱਗੀ ਹੋਈ ਹੈ, ਜਿੱਥੇ ਬਹੁਤ ਜ਼ਿਆਦਾ ਪਿਓਰ ਗੁੜ ਤੇ ਸ਼ੱਕਰ ਮਿਲਦੀ ਹੈ, ਕੋਈ ਮਿਲਾਵਟ ਨਹੀਂ। ਆਓ ਤੁਹਾਨੂੰ ਦਿਖਾਉਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ, ਆ ਜਾਓ। ਆ ਤੁਸੀਂ ਦੇਖ ਸਕਦੇ ਹੋ ਪਿਓਰ ਗੁੜ, ਬਿਲਕੁਲ ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ ਹੈਗਾ, ਬਿਲਕੁਲ ਪਿਓਰ ਗੁੜ ਤੁਹਾਨੂੰ ਇੱਥੇ ਮਿਲੂਗਾ। ਇੱਦਾਂ, ਇੱਦਾਂ, ਇੱਦਾਂ। ਪਿਓਰ ਇੱਥੇ ਗੁੜ ਮਿਲੂਗਾ, ਤੁਸੀਂ ਦੇਖ ਸਕਦੇ ਹੋ ਗੁੜ ਬਿਲਕੁਲ ਕੁਆਲਿਟੀ ਵਾਈਜ਼। ਆਓ ਤੁਹਾਨੂੰ ਸ਼ੱਕਰ ਵੀ ਦਿਖਾਉਂਦਾ ਮੈਂ ਇੱਥੇ। ਆਹ ਦੇਖੋ ਜੀ, ਬਿਲਕੁਲ ਕੋਈ ਮਿਲਾਵਟ ਨਹੀਂ, ਬਿਲਕੁਲ ਪਿਓਰ ਸ਼ੱਕਰ ਹੈਗੀ ਹੈ। ਕੁਲਹਾੜੀ ਤੇ ਗੁੜ ਲੈਣਾ, ਪਿੱਛੇ ਬਾਬਾ ਜੀ ਤਿਆਰ ਕਰ ਰਹੇ ਨੇ। ਆਹ ਮੇਰਾ ਕੈਮਰਾਮੈਨ ਨੂੰ ਕਹਾਂ ਪਿੱਛੇ ਜਾ ਕੇ ਦਿਖਾ ਦਿਓ। ਆਹ ਦੇਖੋ ਹੁਣ ਦੋਸਤੋ, ਜਿਹੜੀ ਆ ਤਿਆਰ ਹੋ ਰਹੀ ਹੈ, ਬਾਬਾ ਜੀ ਬਹੁਤ ਮਿਹਨਤ ਕਰ ਰਹੇ ਨੇ, ਗਰਮੀ ਦਾ ਟਾਈਮ ਹੈ। ਇਹਦੇ ਉੱਤੇ ਸਾਰਾ ਜਿਹੜਾ ਹੈਗਾ ਗੁੜ ਦਾ ਉੱਪਰ ਭਾਂਡਾ ਧਰਿਆ ਹੋਇਆ ਹੈ। ਇਹਨੇ ਪੂਰਾ ਬਹੁਤ ਟਾਈਮ ਇਹਨੂੰ ਕਾੜ੍ਹਨਾ ਇਹਨਾਂ ਨੇ ਰਿੱਝ ਕੇ, ਉਸ ਤੋਂ ਬਾਅਦ ਇਹ ਜਿਹੜਾ ਭਾਂਡਾ ਇਹਦੇ ਵਿੱਚ ਉਤਾਰਨਗੇ, ਇਹ 'ਚੋਂ ਕੱਢ ਕੇ ਫਿਰ ਇਹਨੂੰ ਜਿਹੜਾ ਹੈਗਾ ਇਹਦੇ ਵਿੱਚ ਸੈੱਟ ਕੀਤਾ ਜਾਊਗਾ। ਉਸ ਤੋਂ ਬਾਅਦ ਸ਼ੱਕਰ ਤੇ ਗੁੜ ਤਿਆਰ ਹੁੰਦੀ ਹੈ। ਜਦੋਂ ਵੀ ਤੁਸੀਂ ਆਉਣਾ ਹੈਗਾ ਇੱਧਰੋਂ ਅੰਬਾਲੇ ਵਾਲੇ ਪਾਸਿਓਂ ਰਾਜਪੁਰੇ ਨੂੰ ਜਦੋਂ ਐਂਟਰੀ ਕਰਦੇ ਹੋ, ਬਿਲਕੁਲ ਚਮਾਰੂ ਵਾਲੀ ਜਿਹੜੀ ਪੁਲੀ ਲੰਘ ਕੇ ਇੱਕ ਵਾਰੀ ਭਾਜੀ ਹੁਣਾਂ ਕੋਲ ਜ਼ਰੂਰ ਵਿਜ਼ਿਟ ਕਰੋ। ਬਹੁਤ ਵਧੀਆ ਇਹਨਾਂ ਦੀ ਕੁਆਲਿਟੀ ਗੁੜ ਦੀ ਹੈਗੀ ਆ, ਸ਼ੱਕਰ ਵਧੀਆ ਮਿਲਦੀ ਹੈ। ਕਿਉਂਕਿ ਬੇਸ਼ੱਕ ਕਿਉਂਕਿ ਹੁਣ ਗੰਨੇ ਦਾ ਜਿਹੜਾ ਸੀਜ਼ਨ ਜਾ ਰਿਹਾ, ਉਹਦੇ ਕਰਕੇ ਤੁਹਾਨੂੰ ਰੇਟ ਦੇ ਵਿੱਚ ਵੀ ਤਬਦੀਲੀ ਨਜ਼ਰ ਆਊਗੀ, ਪਰ ਕੀ ਕਰਨ, ਜਿਵੇਂ ਪਿੱਛੋਂ ਮਾਲ ਮਹਿੰਗਾ ਮਿਲਦਾ, ਉਹਦੇ ਹਿਸਾਬ ਨਾਲ ਖਰਚੇ ਵੀ ਪੈ ਜਾਂਦੇ ਨੇ ਇਹਨਾਂ ਨੂੰ। ਇਸ ਕਰਕੇ ਇਹ ਥੋੜ੍ਹਾ ਜਿਹਾ ਤੁਹਾਨੂੰ ਵਾਜਬ ਰੇਟ ਦੇ ਉੱਤੇ ਮਿਲੂਗਾ ਔਰ ਤੁਹਾਨੂੰ ਇਹ ਵੀ ਮਹਿੰਗਾ ਨਹੀਂ ਲੱਗੂਗਾ, ਕਿਉਂਕਿ ਇੱਥੇ ਆ ਕੇ ਇੱਕ ਵਾਰੀ ਤਾਂ ਜੇ ਤੁਸੀਂ ਆਓਗੇ, ਖੁਸ਼ ਹੋ ਕੇ ਜਾਓਗੇ। ਜ਼ਰੂਰ ਇਸ ਕੁਲਹਾੜੀ ਤੋਂ ਗੁੜ ਲੈਣਾ, ਵਿਜ਼ਿਟ ਕਰੋ ਤੇ ਇੱਥੇ ਆ ਕੇ ਤੁਹਾਨੂੰ ਬਹੁਤ ਕੁਝ ਵਧੀਆ ਚੀਜ਼ ਪ੍ਰਾਪਤੀ ਹੋਊਗੀ। ਸੋ thank you, ਧੰਨਵਾਦ।
ਆਊਂਗਾ।